ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਸੁਣਾਓ ਰਾਜਵੀਰ ਜੀ?
ਵਧੀਆ ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਠੀਕ ਠਾਕ।
ਐ ਵਧੀਆ ਵਧੀਆ।
ਚਲੋ, ਵਿਕ ਗਿਆ ਮਾਲ ਫਿਰ?
ਵਿਕ ਗਿਆ, ਵਿਕ ਗਿਆ ਸੰਦੀਪ ਜੀ, ਵਿਕ ਗਿਆ।
ਚਲੋ, ਹੋਰ ਸੁਣਾਓ?
ਬਸ ਵਧੀਆ। ਬਾਕੀ ਜਿਹੜੇ ਵੀਰ ਭਰਾ ਜਿਹੜੇ ਵੇਂਹਦੇ ਆ ਵੀਡੀਓ, ਬੜਾ ਮਾਣ ਸਤਿਕਾਰ ਦਿੰਦੇ ਆ, ਉਹਨਾਂ ਦਾ ਤਹਿ ਦਿਲੋਂ ਸਤਿਕਾਰ, ਆਪਣੇ ਭਰਾਵਾਂ ਦਾ ਵੀ, ਭੈਣਾਂ ਦਾ ਵੀ।
ਅੱਜ ਫਿਰ ਇੱਕੋ ਹੀ? ਚਲੋ ਚਲੋ, ਵਧੀਆ।
ਤੇ ਅੱਜ ਸੰਦੀਪ ਜੀ ਇੱਕ ਲਿਆਂਦਾ ਬ੍ਰਾਂਡਡ ਪੀਸ ਹੀ।
ਬ੍ਰਾਂਡ ਵੀ ਅਸੀਂ ਕੱਢ ਕੇ ਲਿਆਂਦਾ ਹੈ।
ਬ੍ਰਾਂਡਡ ਪੀਸ ਹੀ ਲਿਆਂਦਾ।
ਗੱਬਣ ਗੱਬਣ ਹੈ ਜੀ?
ਗੱਬਣ ਹਲੇ ਦਿਨ 8 ਵੀ ਲੈ ਸਕਦੀ ਹੈ ਤੇ 10 ਵੀ ਲੈ ਸਕਦੀ ਹੈ।
ਠੀਕ ਆ।
ਉਹ ਜਿੱਦਾਂ ਆਂਹਦੇ ਹੁੰਦੇ ਨਾ ਵੀ ਜਿਹਨੇ ਮਿਹਨਤ ਕੀਤੀ ਹੋਵੇ ਜਿਮ ਤੇ ਕੱਲੀ ਕੱਲੀ ਨਾੜ ਦੀਂਦੀ ਆਵੇ।
ਹਾਂ ਹਾਂ ਹਾਂ,
ਵੇਖ ਇੱਧਰ ਸੰਦੀਪ ਸਿੰਘ, ਬੰਦਾ ਲੰਮੇ ਉੱਤੇ ਪੈ ਜੇ ਡਿੱਗਦਾ ਨਹੀਂ, ਕਹਿ ਦਿੰਦੇ ਆ।
ਬਾਕੀ ਗੱਲ ਸਹੀ।
ਦੇਸੀ ਘਿਓ ਦਾ ਇੱਕ ਪੀਪਾ ਇਹਨੂੰ ਮੈਂ ਇਹਨੂੰ ਖਵਾਇਆ।
ਅੱਛਾ,
ਉਹ ਆਂਹਦੇ ਨੇ ਘਰ ਖਵਾਇਆ ਦੀਦਾ, ਵਾਕਿਆ ਦੀਦਾ ਵੀ ਘਰ ਖਵਾਇਆ ਇਹਨੂੰ।
ਹਾਂ ਹਾਂ, ਆਪਣੇ ਇਲਾਕੋਂ ਲਈ ਹੈ ਜੀ?
ਦੱਸ, ਆਪਣੇ ਆਪਣੇ ਬੰਦਿਆਂ ਨੇ ਪਹਿਲੇ ਸੂਏ ਕੱਟੀ ਲੈ ਗਏ
ਪਹਿਲੇ ਸੂਏ ਲਿਆਂਦੀ ਸੰਦੀਪ ਸਿੰਘ ਉਧਰੋਂ।
ਅੱਛਾ, ਤੇ ਕਿੰਨਾ ਦੁੱਧ ਕੀਤਾ ਬਾਈ ਜੀ ਫਿਰ ਨੇ?
ਆ। ਸੰਦੀਪ
ਉਹ ਤੋਂ ਉਹਨਾਂ ਕਹਿੰਦੇ ਪਹਿਲੇ ਥੱਲੇ 16 17 ਕਿਲੋ ਚੋਇਆ ਵਾ, ਐਤਕੀ ਤੇ 20 ਦੀ ਆਸ ਆ।
17 ਪੈਰ ਕੀ 20 ਦੀ ਆਸ ਆ।
ਠੀਕ ਆ,
ਵੇ ਸੰਦੀਪ ਸਿੰਘ,
ਅਜੇ ਟਾਈਮ ਲੈ ਜਾਣਾ ਘੱਟੋ ਘੱਟ ਮੈਂ ਹਨਾ।
ਲੈ ਜਾਣਾ, ਲੈ ਜਾਣਾ ਸੰਦੀਪ ਸਿੰਘ।
ਤੇ ਸੰਦੀਪ ਸਿੰਘ 10 12 ਦਿਨ ਕੱਢਦੀ ਆ ਮੈਂ,
ਹਾਂਜੀ,
ਸੰਦੀਪ
10 12 ਦਿਨ ਕੱਢਦੀ ਆ ਹਲੇ।
10 12 ਦਿਨ ਕੱਢ ਸਕਦੀ ਆ।
ਠੀਕ ਆ।
ਬਾਕੀ ਇਧਰ ਸੰਦੀਪ ਫੁਲਕਾਰੀ ਲਾ ਕੇ ਮੜੇ ਫਾ।
ਬਸ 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 ਬਸ,
ਲਾ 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 ਲਓ, ਲਾ ਲਓ।
ਇੱਕ ਮਿੰਟ ਲਾਉਣ ਲਾਉਣ ਇਧਰ, ਇਹ ਨਾ ਕੋਈ ਕਵੇ ਵੀ ਨਹੀਂ ਉਹਦਾ।
ਖਿੱਚ ਲੈ, ਖਿੱਚ ਲੈ, ਖਿੱਚ ਲੈ ਫੁਲਕਾਰੀ।
ਵੇਖ ਇਧਰ ਸੰਦੀਪ ਸਿੰਘ, ਤਾਂ ਉਤਲੇ ਬੰਨੇ ਆ ਕੇ ਵਿਖਾ।
ਬਿਲਕੁਲ ਬਿਲਕੁਲ।
ਏ
ਮੈਂ ਦੱਸਦੀ ਫਿਰ ਖੁਰਾਕ ਖਾਧੀ ਆ ਕਿ ਨਹੀਂ?
ਮੈਂ ਨਾ ਖਰਾਕ ਖਾਧੀ ਦੱਸਦੀ ਆ, ਘਰ ਖਾਧਾ ਦੱਸਦੀ ਆ ਸੰਦੀਪ।
ਹਾਂ ਬਿਲਕੁਲ ਬਿਲਕੁਲ।
ਵੇਖ ਵੇਖ ਕੱਟੀ, ਵੇਖ ਤੋਂ ਐ ਐਵੇਂ ਨਹੀਂ ਥਾਪੀ ਵੱਜਦੀ, ਕੋ ਹੈਗਾ ਤੇ ਵੱਜਦੀ ਸੰਦੀਪ ਸਿੰਘ। ਇਹਦੀ ਮਤਲਬ ਇਹ ਤੋਹਫੇ ਦੀ ਮੈਂ ਗਿਣਦਾ ਵਾਂ ਵੀ ਜਿੰਨਾ ਖਵਾਇਆ ਇਹਨੂੰ, ਇਹਦੀ ਕੀਮਤ ਨਹੀਂ ਕੋਈ।
ਐ ਕਿ ਫਿਰ 20 ਦੇ ਲਗਭਗ ਕਰਨਾ ਚਾਹੀਦਾ ਫਿਰ ਹਨਾ।
ਕਰੂਗੀ ਸੰਦੀਪ ਸਿੰਘ।
ਕਰੂਗੀ ਸੰਦੀਪ, ਪਰ ਇਸ ਤੋਹਫੇ ਦੀ ਮੈਂ ਗੱਲ ਕਹਿੰਦਾ ਵੀ ਇਹ ਪੈਸਿਆਂ ਨਾਲ ਨਹੀਂ ਮਿਲਦੇ, ਇਹ ਕਰਮਾਂ ਨਾਲ ਮਿਲਦੇ ਸੰਦੀਪ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਪੈਸੇ ਨਾਲ ਚੀਜ਼ ਆਉਂਦੀ ਨਹੀਂ।
ਹੂੰ ਹੂੰ ਹੂੰ, ਬਿਲਕੁਲ
ਪੈਸੇ ਤੇ ਬਹੁਤ ਲੋਕੀ ਚੁੱਕੇ ਫਿਰਦੇ ਆ, ਪਰ ਅਸੀਂ ਵੀ ਕਹਿੰਦੇ ਬਾਬੇ ਸ਼ੇਖ ਬਦਰ ਦੀ ਬੜੀ ਕਿਰਪਾ ਵਾ, ਬਾਬੇ ਨਾਨਕ ਦੀ, ਠੀਕ ਨੀ, ਜਿਹਨੇ ਦਿੱਤੀ ਸਾਨੂੰ ਆਵਾਜ਼ ਮਾਰ ਕੇ।
ਬਿਲਕੁਲ। ਤੇ ਹਾਂ, ਸਹੀ ਸਹੀ ਗੱਲ ਹੈ ਜੀ।
ਹਾਂ,
ਤੇ ਫਿਰ ਮੁੱਲ ਇਹਦਾ?
ਮੁੱਲ ਸੰਦੀਪ ਸਿੰਘ,
ਮੁੱਲ ਸੰਦੀਪ ਸਾਹਿਬ ਫੋਨ ਤੇ ਕਰਾਂਗੇ ਵੀ ਕਿਉਂ ਜੇ ਤਿਆਰ ਕਰਕੇ ਮੈਂ ਵੇਚੀ
ਹਾਂ
ਹਾਂ ਹਾਂ,
ਤੇ ਫਿਰ ਉਸ ਹਿਸਾਬ ਨਾਲ ਕਰਾਂਗੇ।
ਹਾਂ,
ਠੀਕ ਆ।
ਜੇ ਅੱਜ ਕੋਈ ਵੀਰ ਲੈ ਲੂਗਾ ਤੇ ਜਿਹਨੇ ਸਾਂਭਣੀ ਆ ਉਹਦਾ ਵੀ ਪੜਦਾ ਰਹੂਗਾ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਬਸ ਬਸ,
ਕਿ ਨਹੀਂ?
ਹਾਂ
ਪਾਲ ਕੇ ਆਪਾਂ ਮੁੱਲ ਨੰਗਾ ਕਰਦੇ ਆ, ਜੇ ਕਿਸੇ ਵੀਰ ਵੇਚਣ ਵਾਲੇ ਨੇ ਲਈ
ਕਿਉਂਕਿ ਵੱਡੇ ਮੁੱਲ ਦੀ ਮੈਂ ਆ।
ਹਾਂ ਹਾਂ,
ਤੇ ਮੁੜ ਕੇ ਉਹ ਪਰਦਾ ਨਹੀਂ ਰਹਿੰਦਾ। ਜਿਹਨੇ ਆਤ ਹੱਥ ਲਿਆਣ ਕੇ ਵੇਚਣੀ, ਉਹ ਵੇਖਿਆ ਹੀ ਨਾ ਤੁਹਾਂ ਮੈਂ ਉਹ ਕਿੱਧਰ ਦੀ ਕਿੱਧਰ 2 ਲੱਖ ਤੇ ਚੱਲ ਗਈ
ਆ ਵੇਖ ਲਓ, ਆ ਵੇਖ ਲਓ, ਸਹੀ ਗੱਲ।
ਵੇਲੋ ਇਧਰੋਂ ਆਪਣੇ ਤੋਂ ਜਿਉਂ ਤੁਰੀ ਸਵਾ ਤੋਂ
ਹੈ।
ਕਿੱਥੇ ਦੀ ਹੈ ਨਾ,
ਜੋ ਤੁਰੀ ਹੈ ਵੀ ਤੁਰੀ 1.15 ਤੋਂ ਤੇ ਕਿੱਧਰ ਦੀ ਕਿੱਧਰ ਤੁਰ ਪਈ ਉਹ।
ਤੁਰੀ ਤੇ ਦੋ। ਹਾਂ, ਇਹ ਕਰਕੇ
ਇਹ ਪਤਾ ਲੱਗਦਾ ਚੀਜ਼ ਦਾ ਜੀ।
ਹਾਂਜੀ, ਤੇ ਫੋਨ ਤੇ ਕਰਾਂਗੇ, ਜੇ ਕੋਈ ਵੀਰ ਸਾਂਭਣ ਵਾਲਾ ਲੈ ਲੂਗਾ
ਸੰਦੀਪ ਸਿੰਘ ਦਾ ਮੁੱਲ ਆਪਾਂ ਕਰਾਂਗੇ, ਹਾਂ
ਹਾਂ,
ਤੇ ਉਹਦਾ ਵੀ ਪਰਦਾ ਰਹੂਗਾ।
ਚਲੋ ਕਰ ਦੇ ਮੁੱਕੇ ਬਸ।
ਠੀਕ ਨੀ, ਠੀਕ ਹੈ।
ਹਾਂਜੀ,
ਪਿੰਡ ਆਪਣਾ ਉਸਮਾ, ਜ਼ਿਲ੍ਹਾ ਤਰਨਤਾਰਨ ਆ ਤੇ ਟੂਲ ਪਲਾਈ ਦੇ ਨਾਲ ਹੀ ਆ, NH 54 ਆ।
ਹਾਂਜੀ, ਠੀਕ ਆ, ਠੀਕ ਆ,
ਤੇ ਫੋਨ ਨੰਬਰ ਬੋਲ ਦੇ।
ਨੰਬਰ ਆਪਣਾ ਹੈਗਾ ਜੀ 99157 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ, ਨਾਲ ਹੀ ਪਿੰਡ ਨੌਸ਼ਹਿਰਾ ਪੰਨੂਆਂ ਪੈਂਦਾ, ਨਾਲ ਹੀ ਸੇਰੋਂ ਪੈਂਦਾ।
ਠੀਕ ਹੈ ਜੀ।
ਕਿਸੇ ਵੇਲੇ ਵੀਰ ਕਿਸੇ ਨੂੰ ਨਹੀਂ ਪਤਾ ਲੱਗਦਾ ਉਸਮੇ ਦਾ, ਇਹ ਕਰਕੇ ਪਹਿਲੋਂ।
ਹਾਈਵੇ ਦੇ ਆ ਮੇਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।